ਸਰਬ ਆਪਣਾ ਨਾਮ ਦੱਸ ਕੇ ਦੱਸਿਓ ਜੋ ਅੱਜ ਆਕਾਸ਼ਦੀਪ ਨੂੰ ਦੁਬਾਰਾ ਤੋਂ ਪੇਸ਼ ਕੀਤਾ ਗਿਆ ਹੈ ਕਿੰਨੇ ਦਿਨ ਦਾ ਡਿਮਾਂਡ ਮਿਲਿਆ ਤੇ ਅੰਦਰ ਕੀ ਗੱਲ ਜੀ ਮੈਂ ਅਨਿਲ ਕੁਮਾਰ ਚਿਮਾ ਐਡਵੋਕੇਟ ਮੈਂ ਕਮੇਂਟਰੀ ਵਾਲਾ ਪੇਸ਼ ਹੋਇਆ ਸੀ ਉਹਦੇ ਵਿੱਚ ਆਕਾਸ਼ਦੀਪ ਨੂੰ ਪੇਸ਼ ਕਰਕੇ ਉਹਦਾ 5 ਦਿਨਾਂ ਦਾ ਹੋਰ ਮਾਣ ਹਾਸਿਲ ਕੀਤਾ ਗਿਆ ਜਿਹਦੇ ਵਿੱਚ ਉਹਨੇ ਆਪਣਾ ਖੁਦ ਕਾਲ ਕੀਤਾ ਵਾ ਕਿ ਮੈਂ ਜਿਹੜਾ ਹਾਲੇ ਇਸ ਝੰਡੇ ਤੋਂ ਲਾਵੇ ਖੋ ਝੰਡਾ ਜਿਹੜਾ ਦਬਾਅ ਰੱਖਿਆ ਜੇ ਤੇ ਮੈਂ ਖੁਦ ਵੀ ਬਰਾਮਤ ਕਰਵਾ ਸਕਦਾ ਵਾਂ ਜੀ ਇਸ ਵਾਸਤੇ ਸੈਕਿੰਡ ਜਿਹੜਾ ਉਹਦੇ ਜਿਹੜੇ ਲਿੰਕ ਫੈਲ ਹੋਏ ਆ ਉਹ ਦੁਬਈ ਤੋਂ ਉਹਨੂੰ ਜਿਹੜਾ ਉਹਦਾ ਬ੍ਰੇਨਵਾਸ਼ ਕਰਕੇ ਭੇਜਿਆ ਗਿਆ ਉਹਦੇ ਜਿਹੜੇ ਲਿੰਕ ਹੈਗੇ ਉੱਥੋਂ ਕਿੱਥੋਂ ਪਤਾ ਲੱਗੇਗਾ ਉਹਦੇ ਮੋਬਾਈਲ ਤੋਂ ਉਹਦੇ ਡਿਟੇਲ ਕਢਵਾਈ ਗਈ ਹੈ ਹੁਣ ਉਹਦੇ ਡਿਟੇਲ ਤੋਂ ਜਿਹੜਾ ਪਤਾ ਚੱਲੇਗਾ ਉਹਦੇ ਕਿਹਦੇ ਕਿਹਦੇ ਨਾਲ ਲਿੰਕ ਹੈ ਗਿਆ ਅਸਲ ਜਿਹੜਾ ਝੰਡਾ ਸੀ ਉਹਨੇ ਕਿੱਥੇ ਦਬਾਇਆ ਕੋਈ ਅੰਮ੍ਰਿਤਸਰ 'ਚ ਹੀ ਦਬਾਇਆ ਨਹੀਂ ਉਹ ਕਹੇ ਬਠਿੰਡੇ ਕਹਿ ਰਹੀ ਮੈਂ ਬਠਿੰਡੇ ਦਬਾ ਕੇ ਰੱਖਿਆ ਮੈਂ ਉੱਥੇ ਵੀ ਆ ਗਿਆ ਕਾਂਡ ਕਰਨ ਦਾ ਉਹਦਾ ਜਿਹੜਾ ਮੇਨ ਮਕਸਦ ਹੈਗਾ ਦੇਸ਼ ਵਿੱਚ ਜਿਹੜੀ ਹੈਗੀ ਆ ਕਿ ਜਿਹੜੀ ਦੇਸ਼ ਦੀ ਜੁਨਟੀ ਐਂਡ ਜਿਹੜੀ ਸੋਵਰੈਂਟੀ ਐਂਡ ਇੰਟੈਗ੍ਰਿਟੀ ਆ ਉਹਨੂੰ ਖਤਰਾ ਕਾਂ ਕਿ ਇਹਦੇ ਨਾਲ ਦੇਸ਼ ਵਿੱਚ ਜਿਹੜਾ ਦੰਗੇ ਫਸਾਦ ਹੋ ਸਕਣ ਹੁਣ ਤੱਕ ਇਹ ਸਾਹਮਣੇ ਆਇਆ ਕਿ ਇਹਦੇ ਨਾਲ ਕੋਈ ਹੋਰ ਕਿਹੜੇ ਕਿਹੜੇ ਵਿਅਕਤੀ ਹਨ ਨਹੀਂ ਮੈਂ ਤੁਹਾਨੂੰ ਦੱਸਿਆ ਵੀ ਸਿਰਫ ਹਲੇ ਇਹਦੇ ਜਿਹੜੇ ਮੋਬਾਈਲ ਤੋਂ ਪਤਾ ਚੱਲੇਗਾ ਇਹਦੇ ਨਾਲ ਕੌਣ ਕੌਣ ਵਿਅਕਤੀ ਹੈ ਠੀਕ ਇਹਦੇ ਅੰਦਰ ਮਾਰ ਮਿਲਿਆ ਤੇ ਵਾਪਸ ਜਾਓਗੇ ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ ਤੇ ਜੋ ਮਾਜੋਗ ਜੱਜ ਸਾਹਿਬ ਨੇ ਇਹਦਾ 5 ਦਿਨ ਦਾ ਹੋਰ ਪੁਲਸ ਬੰਡ ਸਮਝਦਾ ਤੇ ਇਸ ਨਾਲ ਕੋਈ ਸਬੰਧ ਕਿਉਂ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਇਨਵੈਸਟੀਗੇਸ਼ਨ ਕਰ ਰਿਹਾ ਹੈ। ਇਸ ਦੇ ਨਾਲ ਕਿਸੇ ਹੋਰ ਨੂੰ ਵੀ ਗ੍ਰਿਫਤਾਰ ਕੀਤਾ ਜੀ ਹੁਣ ਤੱਕ ਹਲਚਾਰੇ ਜੀ ਪਾਰਟ ਆਫ ਇਨਵੈਸਟੀਗੇਸ਼ਨ ਸਰ ਵੱਲੋਂ ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਆ ਜੀ ਪਹਿਲਾਂ ਇਹਦੇ ਸਾਰੇ ਮੋਬਾਈਲ ਦੀ ਫੋਰੈਂਸਿਕ ਕੀਤੀ ਜਾ ਰਹੀ ਹੈ ਜੀ ਸੀਡੀਆਰ ਲਈ ਜਾ ਰਹੀਆ ਫੋਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਅਸੀਂ ਪ੍ਰੇਪਰੇਸ਼ਨ ਦੇ ਲੈ ਰਹੇ ਅਸੀਂ ਸਾਰਿਆਂ ਨੂੰ ਜਿਹਦੇ ਦਾ ਵੀ ਇਹ ਕੰਟੈਕਟ ਹੈ ਜੀ ਸਾਰਿਆਂ ਨੂੰ ਅਸੀਂ ਸੰਪਰਦਾ ਕਰਾਂਗੇ ਇਹਦਾ ਜਿਹਦੇ ਨਾਲ ਵੀ ਕੋਈ ਕੰਟੈਕਟ ਹੋਵੇ ਸਾਰਿਆਂ ਦੀ ਜਾਂਚ ਹੋਊਗੀ ਜੀ ਅਸੀਂ ਕਰਤੀ ਗੱਲ ਕਰੀਏ ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ ਔਰ ਵੀ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇਹ ਤਫਤੀਸ਼ ਜਾਰੀ ਹੈ ਜੀ ਪਾਰਟ ਆਫ ਅਨਿਵੈਸਟਿਗੇਸ਼ਨ ਹੈ ਕਾਰਨ ਪਤਾ ਲੱਗਿਆ ਕਾਰਨ ਦਾ ਕੁਝ ਫਰਮਾਨਕੀ